ਕੰਮ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਜੀ। ਜਿਹੜੀ ਕਿ ਸਾਈਬਰ ਕ੍ਰਾਈਮ ਹੈ, ਜਿਹੜਾ ਕਿ ਅੱਜ ਕੱਲ੍ਹ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ, ਜਿਹਦੇ 'ਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ, ਕਿਸੇ ਨੂੰ ਕੋਈ ਲਿੰਕ ਆ ਜਾਂਦਾ, ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ। ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਨਾ ਜਾਣਦੇ ਹੋਏ ਲੋਕੀ ਆਪਣਾ OTP ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣ ਵਾਲਾ ਹੈ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਨੇ। ਕਈ ਵਾਰੀ ਕੋਈ ਪੁਲਿਸ ਅਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਅਫਸਰ ਬਣ ਕੇ ਫਰਾਡ ਕਰਦਾ ਹੈ ਤੇ ਲੋਕਾਂ ਤੋਂ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ। ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੇ 27 ਇਹੋ ਜਿਹੇ ਕੇਸਿਸ ਸੋਲਵ ਕੀਤੇ ਨੇ, ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਉਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ ਹੈ। ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ। ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ, ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਹਾਂ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਕਿ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930, 1930, ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ਟ੍ਰਾਂਜੈਕਸ਼ਨ ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ, ਤੁਹਾਨੂੰ ਆਪਣਾ ਬੈਂਕ ਡਿਟੇਲ, ਆਪਣੀ ਟ੍ਰਾਂਜੈਕਸ਼ਨ ID ਤੇ ਜਿੱਥੋਂ ਦੇ, ਜਿਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ਟ੍ਰਾਂਜੈਕਸ਼ਨ ਹੁੰਦੀ ਹੈ ਉਹ ਫਰੀਜ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡੇਟਾ ਹੈ ਉਹ ਜਿਹੜਾ ਤੁਹਾਡਾ ਨੀਅਰੈਸਟ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰੀਡਾਇਰੈਕਟ ਹੁੰਦਾ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ SHO ਨੇ ਸੁਧੀਰ ਮਲਿਕ, ਇਹਨਾਂ ਵੱਲੋਂ ਹਰ ਕੇਸ ਦੇ ਵਿੱਚ ਤੇ ਜੋ ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਨੇ ਹਰਤੇਸ਼ ਕੌਸ਼ਿਕ, ਉਹਨਾਂ ਨੇ ਹਰ ਕੇਸ ਦੇ ਵਿੱਚ ਇੰਟਰਸਟ ਲੈਂਦੇ ਹੋਏ ਟ੍ਰਾਂਜੈਕਸ਼ਨ ਨੂੰ ਜਿਹੜਾ ਹੈਗਾ ਟਰੇਸ ਕੀਤਾ ਹੈਗਾ, ਉਸ ਟ੍ਰਾਂਜੈਕਸ਼ਨ ਨੂੰ ਟਰੇਸ ਕੀਤਾ ਹੈ। ਇਹਦੇ 'ਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਟਾਈਮ ਤੇ, ਜਿਹੜਾ ਗੋਲਡਨ ਟਾਈਮ ਹੁੰਦਾ ਤੁਹਾਡਾ, ਜਿੰਨੀ ਜਲਦੀ ਹੋ ਸਕੇ ਉਹ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਦੇ ਹੋ ਤਾਂ ਤੁਹਾਡੀ ਟ੍ਰਾਂਜੈਕਸ਼ਨ ਫਰੀਜ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਸਾਡਾ ਜਿਹੜਾ ਪੁਲਿਸ ਸਟੇਸ਼ਨ ਹੈ, ਸਾਡੇ ਜਿਹੜੇ IOs ਨੇ, ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫੋਰਮੇਸ਼ਨ, ਜੋ ਸਾਡਾ ਅਨੈਕਸਚਰ ਹੁੰਦਾ, ਉਹ ਫਿਲ ਕਰਕੇ ਪੂਰੀ ਟ੍ਰਾਂਜੈਕਸ਼ਨ, ਪੂਰਾ ਜਿਹੜੀ ਕੰਪਲੇਂਟ ਹੈ ਉਹਨੂੰ ਔਥੈਂਟੀਕੇਟ ਕਰਕੇ, ਵੈਰੀਫਾਈ ਕਰਕੇ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਾਫਾਈਡੀ ਫਰਾਡ ਹੋਇਆ ਹੈ ਤੇ ਇਹ ਪੈਸੇ ਇਹਨਾਂ ਕੋਲ, ਕਿਉਂਕਿ ਇਹਨਾਂ ਦੇ ਆਪਦੇ ਹੀ ਪੈਸੇ ਨੇ, ਇਹਨਾਂ ਕੋਲ ਰਿਫੰਡ ਹੋਣੇ ਚਾਹੀਦੇ। ਨਾਲ ਹੀ ਅੱਜ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗੀ ਕਿ ਸਾਈਬਰ ਕ੍ਰਾਈਮ ਤੋਂ ਬਚਣ ਦੇ ਕੁਝ ਤਰੀਕੇ ਨੇ। ਇਹਦੇ ਬਾਰੇ ਸਭ ਤੋਂ ਪਹਿਲਾਂ ਅਵੇਅਰਨੈਸ ਹੋਣੀ ਜ਼ਰੂਰੀ ਹੈ। ਕਦੇ ਵੀ ਆਪਣਾ OTP ਜੇ ਤੁਹਾਨੂੰ ਔਥੈਂਟੀਕੇਟਿਡ ਨਹੀਂ ਹੈ, ਜੇ ਤੁਸੀਂ ਕੋਈ ਟ੍ਰਾਂਜੈਕਸ਼ਨ ਨਹੀਂ ਕੀਤੀ ਹੈ, ਜੇ ਕੋਈ ਵੈਰੀਫਾਈਡ ਵੈਬਸਾਈਟ ਨਹੀਂ ਹੈ, ਉੱਥੇ ਸ਼ੇਅਰ ਨਾ ਕਰੋ। ਓਪਨ ਤੇ ਅਨਨੋਨ ਸੋਰਸ ਦੇ ਜਿਹੜੇ ਲਿੰਕਸ ਕਈ ਵਾਰ ਸਾਨੂੰ ਆਉਂਦੇ ਨੇ, ਉਹ ਇੱਕ ਫਿਸ਼ਿੰਗ ਅਟੈਕ ਹੋ ਸਕਦੇ ਨੇ, ਜਿਹਦੇ ਨਾਲ ਤੁਹਾਡੀ ਬੈਂਕ ਡਿਟੇਲ ਚੋਰੀ ਕੀਤੀ ਜਾ ਸਕਦੀ ਹੈ।
ਅੱਜ ਕੱਲ੍ਹ ਇੱਕ ਸਾਡੇ ਕੋਲ ਜਿਹੜੇ ਕੰਪਲੇਂਟਸ ਆ ਰਹੀਆਂ ਨੇ, ਉਹਦੇ ਤੋਂ ਇੱਕ ਨਵਾਂ ਮੋਡਸ ਆਪਰੈਂਡਾਈ ਆਇਆ ਹੈ ਕਿ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਹੈ। ਤਾਂ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਇੱਕ ਸਾਈਬਰ ਕ੍ਰਾਈਮ ਦਾ ਤਰੀਕਾ ਹੋ ਸਕਦਾ ਹੈ। ਕਈ ਵਾਰੀ ਤੁਹਾਡਾ ਕੋਈ ਕੋਰੀਅਰ ਆ ਰਿਹਾ ਹੁੰਦਾ ਹੈ ਤੇ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ, ਤਾਂ ਕਈ ਵਾਰੀ ਉਸ ਲੈਵਲ ਤੇ ਵੀ ਅਸੀਂ ਡੇਟਾ ਥੈਫਟ ਆਬਜ਼ਰਵ ਕੀਤਾ ਹੈ। ਤਾਂ ਜਦੋਂ ਤੱਕ ਤੁਹਾਡੇ ਕੋਲ ਆਥੈਂਟੀਕੇਟਿਡ ਕੰਪਨੀ ਤੋਂ ਫੋਨ ਨਾ ਆਵੇ, ਤਾਂ ਤੁਸੀਂ ਆਪਣਾ ਬੈਂਕ ਟ੍ਰਾਂਜੈਕਸ਼ਨ ਦਾ OTP ਉਹਨਾਂ ਨਾਲ ਨਾ ਸ਼ੇਅਰ ਕਰੋ। ਅੱਜ ਸਾਡੇ ਕੋਲ ਜਿਹੜੇ ਕੰਪਲੇਨੈਂਟਸ ਮੌਜੂਦ ਨੇ, ਉਹਨਾਂ ਚੋਂ ਕਈ ਇਹੋ ਜਿਹੇ ਕੇਸਸ ਨੇ, ਕਈ ਵੈਬਸਾਈਟ ਤੇ ਕਿਸੇ ਨੇ ਫੋਰਚੂਨਰ ਖਰੀਦਣੀ ਸੀਗੀ। ਉਹਨਾਂ ਨੇ ਕਿਉਂਕਿ ਜਿਹੜੇ ਇੰਟਰਮੀਡੀਏਟ ਪੋਰਟਲਸ ਨੇ, ਜਿੱਦਾਂ ਕਿ OLX ਜਾਂ ਕੋਈ ਵੀ ਵੈਬਸਾਈਟ ਹੋ ਸਕਦੀ ਹੈ, ਉਹਦੇ ਵਿੱਚ ਕਈ ਸਾਈਬਰ ਕ੍ਰਿਮੀਨਲਸ ਇਹੋ ਜਿਹੇ ਬੈਠੇ ਨੇ ਕਿ ਜੋ ਉਹਨੂੰ ਡੁਪਲੀਕੇਟ ਕਰ ਲੈਂਦੇ ਨੇ। ਪਰ ਇਹਨਾਂ ਨੇ ਬੜੀ ਇਹਤਿਆਤ ਵਰਤ ਕੇ, ਇਹਨਾਂ ਨੂੰ ਜਦੋਂ ਸਮਝ ਆ ਗਿਆ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ, ਇਹਨਾਂ ਦੇ ਨਾਲ ਦੀ ਨਾਲ 1930 ਤੇ ਕਾਲ ਕੀਤਾ ਤੇ ਇਹਨਾਂ ਦੀ ਤਕਰੀਬਨ 100% ਇਹਨਾਂ ਦਾ ਅਮਾਉਂਟ ਰਿਫੰਡ ਹੋ ਗਿਆ ਸੀਗਾ। ਨਾਲ ਹੀ ਇਨਵੈਸਟਮੈਂਟ ਫਰਾਡ ਦੇ ਵੀ ਕੇਸਸ ਨੇ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਤੁਸੀਂ ਪੈਸੇ ਲਾਓ, ਤੁਹਾਡੇ ਦੁੱਗਣੇ ਜਾਂ ਤਿੱਗਣੇ ਹੋ ਜਾਣਗੇ। ਇਹ ਅਮੂਮਨ ਸਾਈਬਰ ਕ੍ਰਾਈਮ ਹੁੰਦਾ ਹੈ ਤੇ ਇਹਦੇ ਬਾਰੇ ਕਿਉਂਕਿ ਲੋਕ ਕਈ ਵਾਰੀ ਲਾਲਚ ਆ ਜਾਂਦੇ ਨੇ ਤਾਂ ਆਪਣੀ ਡਿਟੇਲਸ ਸ਼ੇਅਰ ਕਰ ਦਿੰਦੇ ਨੇ। ਤਾਂ ਉਹਦੇ ਬਾਰੇ ਕਿਉਂਕਿ ਜਦੋਂ ਇਹਨਾਂ ਨੂੰ ਸਮਝ ਆਇਆ, ਜਿਹੜੇ ਕੰਪਲੇਨੈਂਟ ਅੱਜ ਆਏ ਨੇ, ਉਹਨਾਂ ਨੇ ਰਜਿਸਟਰ ਕਰਾਇਆ 1930 ਤੇ, ਉਹ ਨਾਲ ਦੀ ਨਾਲ ਪਤਾ ਚੱਲਿਆ ਕਿ ਉਹ ਸਾਈਬਰ ਫਰਾਡ ਸੀਗਾ।
ਕਿੰਨੇ ਕੁ ਪੈਸੇ ਅੱਜ ਰਿਕਵਰ ਵਾਪਿਸ ਮਿਲੇ ਨੇ ਇਹਨਾਂ ਨੂੰ?
ਜੀ, ਅਸੀਂ ਆਪਣਾ ਜਿਹੜਾ ਅਚੀਵਮੈਂਟ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਸੀਂ 27 ਕੇਸਿਸ ਦੇ ਵਿੱਚ 50 ਲੱਖ ਦੀ ਅਮਾਉਂਟ ਲੋਕਾਂ ਨੂੰ ਰਿਕਵਰ ਕਰ ਚੁੱਕੇ ਹਾਂ। ਤੇ ਰਿਕਵਰੀ ਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ, ਉਹ ਕੰਪਲੇਂਟ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਲਾ ਕੇ, ਕਿਉਂਕਿ ਉਹਨੂੰ ਕੁਝ ਸਮਾਂ ਲੱਗਦਾ ਹੈਗਾ ਜਿਹੜਾ ਉਹਨੂੰ ਰਿਫੰਡ ਹੋਣ ਦੇ ਲਈ, ਉਹ ਸਾਰਾ ਅਸੀਂ ਪ੍ਰੋਸੀਜਰ ਖਤਮ ਕਰਕੇ 50 ਲੱਖ ਦੀ ਅਮਾਉਂਟ ਹੈ ਜਿਹੜੀ ਰਿਕਵਰ ਕਰ ਚੁੱਕੇ ਹਾਂ।